ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ, ਸੇਲ ਨੇ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਦੇਵ ਸਿੰਘ।
ਪਿੰਡ?
ਸਹਿਣਾ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਬਾਪੂ ਪਹਿਲੀ ਵੈੜ ਦੀ ਦੱਸੋ ਜੀ ਜਾਣਕਾਰੀ।
ਪਹਿਲੀ ਵਾਰ ਦੂਜੇ ਸੂਏ, ਦੂਜੇ ਸੂਏ।
ਹਾਂਜੀ।
ਤੇ ਚੌਦਾਂ ਕਿਲੋ ਦੁੱਧ ਪਹਿਲਾਂ ਦਿੱਤਾ ਜੀ।
ਠੀਕ ਹੈ ਜੀ। ਕਿੰਨੇ ਕੁ ਦਿਨ ਬਾਕੀ ਆ?
ਦਿਨ ਵੀਹ ਕੁ ਦਿਨ।
ਵੀਹ ਕੁ ਦਿਨ ਪਏ ਆ ਜੀ।
ਹੂੰ।
ਸਹੀ ਵਾਲਾ ਜੀ, ਪਿਓਰ ਚੈੱਕ ਕਰ ਸਕਦੇ ਹੋ। ਲਓ ਜੀ, ਲੇਵਾ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਪਿਓਰ ਸਾਹੀਵਾਲ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਪੂ ਰੇਟ ਕੀ ਆ?
ਫੋਨ ਤੇ।
ਫੋਨ ਤੇ ਕਰੋਗੇ?
ਹਾਂ।
ਜਾਇਜ਼ ਹੀ ਹੋਊਗਾ?
ਹਾਂ।
ਠੀਕ ਹੈ ਜੀ, ਠੀਕ। ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਹਲੇ ਕੱਚੀ ਆ। ਠੀਕ ਹੈ ਜੀ, ਚੈੱਕ ਕਰ ਸਕਦੇ।
ਹੂੰ।
ਬਸ ਬਈ ਬੰਨ ਦੇ, ਬੰਨ ਦੇ।
ਬੰਦ ਉੱਤੇ ਬੰਦ।
ਨਹੀਂ ਬੰਨ ਦੇ ਬਾਪੂ, ਅੰਦਰ ਹੀ ਬੰਨ ਦੇ। ਲਓ ਜੀ, ਚੈੱਕ ਕਰ ਸਕਦੇ।
ਅੰਦਰ ਹੀ।
ਲਓ ਭਰਾ, ਵੀਹ ਦਿਨ ਹਲੇ ਬਾਕੀ ਆ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਢਿੱਲਾਂ ਢੁੱਲਾਂ ਬਹੁਤ ਪਈਆਂ ਕਰਮ ਵਾਲੇ ਦੀਆਂ। ਰੇਟ ਬਾਪੂ ਜੀ ਕਹਿੰਦਾ ਫੋਨ ਤੇ। ਠੀਕ ਹੈ ਜੀ। ਹਾਂਜੀ ਬਾਪੂ, ਦੂਜੀ ਵਾਰ ਦੱਸੋ ਜਾਣਕਾਰੀ।
ਦੂਜੀ ਵਾਰ ਸਤਾਰਾਂ ਕਿਲੋ ਦੁੱਧ ਹੈ।
ਹਾਂਜੀ।
ਤੇ ਪਹਿਲਾ ਸੂਆ ਹੈ।
ਹਾਂਜੀ।
ਤੇ ਚੌਗੀ ਹੈ।
ਠੀਕ ਹੈ ਜੀ। ਤੇ ਦ- ਬੱਚਾ ਕੀ ਮਗਰ?
ਬੱਚਾ ਜੀ।
ਬੱਚਾ ਜੀ, ਉਹ ਵੀ ਠੀਕ ਹੈ।
ਹਾਂ, ਬਾਰਾਂ ਦਿਨਾਂ ਦੀ।
ਬਾਰਾਂ ਤੇਰਾਂ ਦਿਨ ਦੀ ਸੂਈ ਵੀ ਹੈ ਜੀ।
ਹਾਂ।
ਆ ਭਰਾ ਬੱਚਾ ਇਹਦਾ। ਠੀਕ ਹੈ ਜੀ। ਆ ਲਓ ਜੀ, ਕੱਦ ਬੈੱਡ ਕਰਮਾਂ ਵਾਲੀ ਦਾ, ਪਹਿਲੇ ਸੂਏ ਆ। ਠੀਕ ਹੈ ਜੀ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਭਰਾ। ਠੀਕ ਹੈ ਜੀ, ਫੋਨ ਤੇ। ਤੋਰਾ ਤਾਰਾ ਕਰਮਾਂ ਵਾਲੀ ਦਾ ਵਧੀਆ, ਕੱਦ ਬੈੱਡ ਸੁੱਖਣਾ। ਠੀਕ ਆ। ਲਓ ਜੀ, ਮੋੜ ਲਓ, ਮੋੜ ਲਓ ਭਰਾ, ਮੋੜ ਲਓ। ਲਓ ਜੀ, ਚੰਗੀ ਬੋਦੀ ਬਾਦੀ ਆ। ਠੀਕ ਹੈ ਜੀ। ਲਓ ਜੀ ਬਾਪੂ, ਰੇਟ ਇਹਦਾ?
ਫੋਨ ਤੇ ਦੱਸ ਦਾਂਗੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ।
ਪੈਸੇ ਕਾਫੇ ਨਹੀਂ ਆਏ ਵੀ ਹੈ ਨਾ ਹੁੰਦੀ ਹੈ ਗੱਲ ਆ ਫਿਰ।
ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ। ਲਓ ਜੀ, ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.